ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਸਤਿਕਾਰਯੋਗ ਸਾਥੀਓ, ਹਮੇਸ਼ਾ ਦੀ ਤਰ੍ਹਾਂ ਪਰਿਵਰਤਨ ਟੀਮ ਇਟਲੀ ਕਿਸੇ ਖਾਸ ਮੁੱਖ ਮਹਿਮਾਨਾਂ ਨੂੰ ਇਸ ਚੈਨਲ ਰਾਹੀਂ ਤੁਹਾਡੇ ਸਾਹਮਣੇ ਰੂਬਰੂ ਕਰਦੀ ਹੈ। ਔਰ ਅੱਜ ਅਸੀਂ ਗੱਲ ਕਰਾਂਗੇ ਜੋ ਸਕੂਲ ਡੱਲੇਵਾਲ ਵਿਖੇ ਬਣ ਰਿਹਾ ਹੈਗਾ, ਕਿਉਂਕਿ ਉਹ ਜੋ ਸਕੂਲ ਬਣ ਰਿਹਾ ਹੈਗਾ, ਪ੍ਰਬੁੱਧ ਭਾਰਤ ਫਾਊਂਡੇਸ਼ਨ ਪੂਰੀ ਉਹਦੀ ਦੇਖ ਰੇਖ ਕਰਦੀ ਹੈ। ਔਰ ਸਕੂਲ ਦਾ ਨਾਮ ਹੈ ਜੀ ਅੰਬੇਡਕਰ ਸਕੂਲ ਆਫ ਥਾਟ। ਅੱਜ ਅਸੀਂ ਜਾਣਾਂਗੇ ਕਿ ਉਸ ਸਕੂਲ ਦੇ ਰਾਹੀਂ ਸਮਾਜ ਲਈ ਕੀ ਉੱਦਮ ਉਪਰਾਲੇ ਹੋਣਗੇ ਔਰ ਬਾਬਾ ਸਾਹਿਬ ਦੇ ਨਾਂ ਤੇ ਜੋ ਇਹ ਸਕੂਲ ਬਣ ਰਿਹਾ ਹੈਗਾ, ਇਹਦੇ ਲਈ ਬਹੁਤ ਵੱਡੇ ਉਪਰਾਲੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਕਰ ਰਹੀ ਹੈ। ਹੁਣ 25 ਅਗਸਤ ਨੂੰ ਜੋ ਕੰਪੀਟੀਸ਼ਨ ਬਾਬਾ ਸਾਹਿਬ ਜੀ ਦੀ ਕਿਤਾਬ ਤੇ ਹਮੇਸ਼ਾ ਉਹ ਕਰਦੇ ਹਨ, 25ਵਾਂ ਹੈ, ਮਤਲਬ ਕਿ 15ਵਾਂ ਜਿਹੜਾ ਕੰਪੀਟੀਸ਼ਨ ਹੈ, 25 ਅਗਸਤ ਨੂੰ ਕਰਾਇਆ ਜਾ ਰਿਹਾ ਹੈਗਾ। ਸੋ ਸਾਥੀਓ, ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਜਦੋਂ ਮਨੁੱਖ ਮਰਦਾ ਹੈਗਾ ਨਾ, ਉਹਦੇ ਵਿਚਾਰ ਵੀ ਉਹਦੇ ਨਾਲ ਹੀ ਮਰ ਜਾਂਦੇ ਹਨ। ਕਿਉਂ ਮਰ ਜਾਂਦੇ ਹਨ? ਕਿਉਂਕਿ ਜੇਕਰ ਉਸ ਮਹਾਨ ਮਨੁੱਖ ਦੇ ਵਿਚਾਰਾਂ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਲੇ ਲੋਕ ਅਗਰ ਨਾ ਕਰਨ ਤਾਂ ਵਿਚਾਰ ਵੀ ਮਰ ਜਾਂਦੇ ਹਨ। ਪਰ ਪ੍ਰਬੁੱਧ ਭਾਰਤ ਫਾਊਂਡੇਸ਼ਨ ਜਿਹੜੀ ਹੈਗੀ ਆ, ਉਹ ਮਹਾਂਪੁਰਸ਼ਾਂ ਦੇ ਵਿਚਾਰਧਾਰਾ ਨੂੰ ਨਿਰੰਤਰ ਜਿਹੜੇ ਆ ਵਿਚਾਰਾਂ ਨੂੰ ਪ੍ਰਚਾਰ ਪ੍ਰਸਾਰ ਕਰ ਰਹੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੇ ਨਾਲ ਅੱਜ ਮੁੱਖ ਮਹਿਮਾਨ ਜੋ ਹਨ ਡਾਕਟਰ ਰਜਿੰਦਰ ਥਿੰਦ ਜੀ ਔਰ ਸੁਭਾਸ਼ ਚੌਹਾਨ ਜੀ। ਡਾਕਟਰ ਰਜਿੰਦਰ ਥਿੰਦ ਜੀ ਜੋ ਬੱਚਿਆਂ ਦੇ ਮਾਹਰ ਡਾਕਟਰ ਹਨ, ਇਹਨਾਂ ਦਾ ਗੁਰਾਇਆ ਵਿਖੇ ਹਸਪੀਟਲ ਹੈ। ਔਰ ਸੁਭਾਸ਼ ਚੌਹਾਨ ਸਰ, ਇਹ ਸਿਵਲ ਸਰਜਨ ਹਨ, ਤੇ ਇਹਨਾਂ ਦਾ ਵੀ ਗੁਰਾਇਆ ਵਿਖੇ ਹਸਪੀਟਲ ਹੈ। ਔਰ ਦੋਨੇ ਮੇਰੇ ਸਾਥੀ, ਸਤਿਕਾਰਯੋਗ ਸਾਥੀਓ, ਆਪ ਜੀ ਦਾ ਨਿੱਘਾ ਸਵਾਗਤ ਹੈ ਪਰਿਵਰਤਨ ਟੀਮ ਇਟਲੀ ਵੱਲੋਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ ਜੀ।
ਜੈ ਭੀਮ।
ਪਰਿਵਰਤਨ ਟੀਵੀ ਇਟਲੀ ਦੇ ਮਾਧਿਅਮ ਤੋਂ ਅੱਜ ਦੀ ਜਿਹੜੀ ਟਾਕ ਹੈ, ਜਿਹੜੀ ਇਟਲੀ ਤੇ ਬਾਕੀ ਹੋਰ ਸਥਾਨਾਂ ਤੇ ਬੈਠੇ ਹੋਏ ਸਮਾਜ ਦੇ ਸੂਝਵਾਨ ਸਰੋਤੇ ਜਿਹੜੇ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ, ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਟੀਮ ਵੱਲੋਂ ਸਾਰੇ ਸਾਥੀਆਂ ਨੂੰ ਨਮੋ ਬੁੱਧਾਏ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ।
ਸੁਭਾਸ਼ ਜੀ, ਆਪ ਜੀ ਦਾ ਵੀ ਨਿੱਘਾ ਸਵਾਗਤ ਹੈ ਜੀ ਪਰਿਵਰਤਨ ਟੀਮ ਇਟਲੀ ਵੱਲੋਂ।
ਹਾਂਜੀ, thank you ਜੀ। ਮੇਰੇ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਨੂੰ ਚੂਜ਼ ਕੀਤਾ ਗੱਲਬਾਤ ਵਾਸਤੇ। Thank you.
Subhash ਜੀ, ਮੈਂ 2022 ਦੇ ਵਿੱਚ ਥਾਟ ਆਫ ਸਕੂਲ ਅੰਬੇਡਕਰ ਜੋ ਡੱਲੇਵਾਲ ਵਿਖੇ ਹੈਗੇ। ਜਦੋਂ ਮੈਂ ਇੰਡੀਆ ਫੇਰੀ ਤੇ ਗਿਆ ਸੀਗਾ ਤਾਂ ਮੈਂ ਦੇਖ ਕੇ ਉੱਥੇ ਆਇਆ ਤਾਂ ਬਹੁਤ ਮੈਨੂੰ ਖੁਸ਼ੀ ਹੋਈ। ਜਦੋਂ ਮੈਂ ਉੱਥੇ ਆਪਣੇ ਮਾਸਟਰ, ਡਾਕਟਰ, ਪ੍ਰੋਫੈਸਰਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਹੱਥੀਂ ਕੰਮ ਕਰਦੇ ਦੇਖਿਆ ਤੇ ਸੇਵਾ ਕਰਦੇ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਸੋ ਜੋ ਤੁਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਸੋ ਮੈਂ ਜਾਣਾਂਗਾ ਕਿ ਹੁਣ ਤੱਕ ਦੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਕੀ ਉਪਰਾਲੇ ਹਨ ਜੀ?
ਤੋਂ ਪਹਿਲਾਂ ਤਾਂ ਜਦੋਂ ਸ਼ੁਰੂਆਤ ਹੋਈ, ਹਾਂਜੀ, ਮੈਂ ਬੋਲਦਾ।
ਹਾਂਜੀ,
ਸ਼ੁਰੂਆਤ ਜਿਹੜੀ ਹੋਈ ਆ, ਹਾਂਜੀ, ਆਪਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਜਿਹੜਾ ਕੰਪੀਟੀਸ਼ਨ ਕਰਾਉਂਦਾ ਬੱਚਿਆਂ ਦਾ ਨਾ, ਉਹ 2007 ਦੇ ਵਿੱਚ ਸ਼ੁਰੂ ਹੋਇਆ ਸੀ ਇਹ।
ਜੀ।
ਤੇ ਉਸ ਵੇਲੇ 5 ਸੈਂਟਰ ਬਣੇ ਸੀ ਤੇ 901 ਬੱਚਾ ਕੰਪੀਟੀਸ਼ਨ ਦੇ ਵਿੱਚ ਬੈਠਾ ਸੀਗਾ।
ਜੀ।
ਤੇ ਇਸੇ ਤਰ੍ਹਾਂ ਇਹ ਹੁਣ ਜਿੱਦਾਂ 15ਵਾਂ ਕੰਪੀਟੀਸ਼ਨ ਚੱਲ ਰਿਹਾ ਤੇ ਕਰੋਨਾ ਦੇ ਟਾਈਮ ਥੋੜਾ ਜਿਹਾ ਸਾਡਾ ਉਹ ਅਸੀਂ ਨਹੀਂ ਉਸ ਤਰ੍ਹਾਂ ਚੱਲ ਸਕੇ। ਉਸ ਤੋਂ ਪਹਿਲਾਂ ਜਿਹੜਾ ਸੀਗਾ 54,000 ਤੋਂ ਉੱਪਰ ਬੱਚਾ ਬੈਠਾ ਸੀ ਤੇ 503 ਸੈਂਟਰ ਬਣੇ ਸੀ। ਸੈਂਟਰ ਅਸੀਂ ਬਣਾਉਂਦੇ ਆ, ਕੋਈ ਵੀ ਮਤਲਬ ਬੁੱਕ ਜਾਂ 50 ਬੁੱਕਸ ਲੈ ਗਿਆ, ਕੋਈ 100 ਲੈ ਗਿਆ, ਉਹ ਆਪਣੇ ਪਿੰਡ ਦੇ ਵਿੱਚ, ਕਿਤੇ ਗੁਰਦੁਆਰੇ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਸੈਂਟਰ ਬਣਾ ਸਕਦਾ ਤੇ ਬੱਚਿਆਂ ਨੂੰ ਬਿਠਾ ਸਕਦਾ ਉਸ ਦੇ ਵਿੱਚ ਨਾ, ਕੰਪੀਟੀਸ਼ਨ ਦੇ ਵਿੱਚ। ਤੇ ਦੋ ਗਰੁੱਪਾਂ ਦੇ ਵਿੱਚ ਅਸੀਂ ਬੱਚੇ ਡਿਵਾਈਡ ਕਰਦੇ ਹਾਂ। ਪਹਿਲਾ ਗਰੁੱਪ ਹੁੰਦਾ ਆ +2 ਤੱਕ ਤੇ ਹਾਂ, ਤੇ ਦੂਸਰਾ ਜਿਹੜਾ ਹੁੰਦਾ ਗਰੁੱਪ ਉਹ 40 ਸਾਲ ਦੀ ਏਜ ਤੱਕ ਬੈਠ ਸਕਦੇ ਬੱਚੇ। 40 ਸਾਲ ਵਾਲਾ ਚਾਹੇ ਕੋਈ ਨੌਕਰੀ ਕਰਦਾ, ਨਹੀਂ ਕਰਦਾ, ਮੈਰਿਡ ਆ, ਨਹੀਂ ਮੈਰਿਡ, ਕੋਈ ਵੀ ਬੈਠ ਸਕਦਾ 40 ਸਾਲ। ਤੇ ਇਸ ਤੋਂ ਬਾਅਦ ਫਿਰ ਬੱਚਿਆਂ ਦਾ ਰਿਜ਼ਲਟ ਅਸੀਂ ਤਿਆਰ ਕਰਦੇ ਹਾਂ ਤੇ ਅਸੀਂ ਬੱਚਿਆਂ ਲਈ ਮੋਟੀਵੇਸ਼ਨ ਵਾਸਤੇ ਜੋ ਬਾਬਾ ਸਾਹਿਬ ਦੀਆਂ ਲਿਖਤਾਂ ਨੂੰ ਪੜ੍ਹਨ, ਫਿਰ ਅਸੀਂ ਪ੍ਰਾਈਜ਼ ਵੀ ਰੱਖੇ ਹੁੰਦੇ ਉਹਨਾਂ ਵਾਸਤੇ। ਪਹਿਲਾ ਪ੍ਰਾਈਜ਼ 50,000 ਦਾ ਆ, ਦੂਜਾ 20,000 ਦਾ, ਤੀਜਾ 10,000 ਦਾ। ਇਸ ਤੋਂ ਬਿਨਾਂ ਜਿਹੜਾ 250 ਬੱਚਾ ਉੱਪਰ ਮੈਰਿਟ ਵਿੱਚ ਆਉਂਦਾ, ਉਹਨਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਦੇ ਕੈਸ਼ ਪ੍ਰਾਈਜ਼ ਦਿੰਦੇ ਹਾਂ। ਤੇ ਉਸ ਤੋਂ ਬਿਨਾਂ ਜੇ ਕੋਈ ਮੈਰਿਟ ਵਿੱਚ ਨਹੀਂ ਆਉਂਦਾ ਬੱਚਾ, ਜਿੱਥੇ ਸੈਂਟਰ ਬਣਿਆ, ਜਿਹੜਾ ਉਹ ਸੈਂਟਰ ਚੋਂ ਟੌਪ ਕਰੇਗਾ, 500 ਰੁਪਏ ਦਾ ਕੈਸ਼ ਪ੍ਰਾਈਜ਼ ਉਸ ਬੱਚੇ ਨੂੰ ਦੇਈਦਾ। ਇਹ ਸਾਡਾ ਪ੍ਰਾਈਜ਼ ਦੇਣ ਦਾ ਮਕਸਦ ਇਹੀ ਹੈ ਕਿ ਬੱਚੇ ਵੱਧ ਤੋਂ ਵੱਧ, ਇੱਕ ਕਿਸਮ ਦਾ ਲਾਲਚ ਹੈ, ਇਹਦੇ ਨਾਲ ਬੱਚੇ ਪੜ੍ਹਨ। ਸਾਡਾ ਮਕਸਦ ਇਹ ਹੈ ਵੀ ਆਪਾਂ ਬਾਬਾ ਸਾਹਿਬ ਦੀਆਂ ਲਿਖਤਾਂ ਜਿਹੜੀਆਂ ਆ ਜਾਂ ਸਾਡੇ ਮਹਾਂਪੁਰਸ਼ਾਂ ਦੇ ਵਿਚਾਰ ਜਿਹੜੇ ਆਪਾਂ ਬੱਚਿਆਂ ਤੱਕ ਪਹੁੰਚਦੇ ਕਰੀਏ, ਇਹ ਸਾਡਾ।
ਬਹੁਤ ਵਧੀਆ ਜੀ। ਡਾਕਟਰ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਹੈਗਾ ਕਿ ਕਿਹੜੀ-ਕਿਹੜੀਆਂ ਸਟੇਟਾਂ ਦੇ ਵਿੱਚ ਇਹ ਜਿਹੜਾ ਕੰਪੀਟੀਸ਼ਨ ਸੈਂਟਰ ਬਣਾ ਕੇ ਕਰਾਏ ਜਾਂਦੇ?
ਮੇਨ ਪੰਜਾਬ ਵਿੱਚ ਹੈ ਤੇ ਇਸ ਦੇ ਨਾਲ ਲੱਗਦੇ ਜਿਹੜੇ ਸਟੇਟਸ ਹੈਗੀਆਂ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਤੇ ਇੱਕ ਸੈਂਟਰ ਰਾਜਸਥਾਨ ਵਿੱਚ ਵੀ ਬਣਿਆ ਸੀ ਪਿੱਛੇ ਜਿਹੇ। ਤੇ ਮੇਨ ਸਾਡਾ ਫੋਕਸ ਅਜੇ ਪੰਜਾਬ ਤੇ ਹੀ ਆ। ਬਾਕੀ ਜਿੱਦਾਂ ਜਿੱਦਾਂ ਇਹ ਕੰਮ ਅੱਗੇ ਵਧੇਗਾ ਤੇ ਹੋਰ ਵੀ ਸਾਰੇ ਆਪਾਂ ਤਾਂ ਨੈਸ਼ਨਲ ਲੈਵਲ ਤੇ ਕਰਨਾ ਚਾਹੁੰਦੇ ਹਾਂ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸਮਾਜ ਨੂੰ ਇਹੋ ਜਿਹੀਆਂ ਸੰਸਥਾਵਾਂ ਦੀ ਕਿਉਂ ਜ਼ਰੂਰਤ ਹੈ ਜੀ?
ਸਮਾਜ ਕਿਉਂਕਿ ਸਾਡਾ ਮਹਾਂਪੁਰਸ਼ਾਂ ਦੇ ਜੋ ਇਤਿਹਾਸ ਹੈ ਸਾਡਾ, ਜੋ ਇੰਡੀਆ 'ਚ ਹੈਗਾ ਆ, ਜੋ ਸਾਡੇ ਮਹਾਂਪੁਰਸ਼ ਕਰਕੇ ਗਏ, ਉਹ ਸਾਡੀ ਪਿਛਲੀ ਜਨਰੇਸ਼ਨ ਨੂੰ ਉਹ ਭੁੱਲ ਗਏ ਆ, ਜਾਂ ਸਾਡੇ ਜਿਹੜੇ ਮਤਲਬ ਹਾਂ, ਤੇ ਇਸ ਕਰਕੇ ਅਸੀਂ ਇਹੀ ਸਾਡਾ ਮਕਸਦ ਹੈ ਕਿ ਜਿਹੜੀ ਸਾਡੀ ਜਨਰੇਸ਼ਨ ਹੈ ਉਹਨੂੰ ਆਪਣਾ ਇਤਿਹਾਸ ਪਤਾ ਹੋਵੇ, ਔਰ ਜਿਸ ਤਰ੍ਹਾਂ ਦਾ ਮਹਾਂਪੁਰਸ਼ਾਂ ਨੇ ਸਾਡਾ ਭਾਰਤ ਬਣਾਉਣ ਦਾ ਸੋਚਿਆ ਸੀ ਜਾਂ ਬਾਬਾ ਸਾਹਿਬ ਨੇ ਸੋਚਿਆ, ਉਸ ਤਰ੍ਹਾਂ ਦਾ ਭਾਰਤ ਬਣਾਉਣ ਦੇ ਵਿੱਚ ਆਪਾਂ ਯੋਗਦਾਨ ਪਾਈਏ, ਔਰ ਬੱਚਿਆਂ ਨੂੰ ਜੇ ਇਸ ਦਾ ਪਤਾ ਹੋਏਗਾ ਤਾਂ ਹੀ ਉਹ ਬਣ ਸਕਦਾ ਹੈ।
ਸੋ ਸਤਿਕਾਰਯੋਗ ਸਾਥੀਓ, ਮੈਂ ਇੱਥੇ ਦੱਸਣਾ ਬਹੁਤ ਜ਼ਰੂਰੀ ਸਮਝਦਾ ਹਾਂ ਕਿ ਬਾਬਾ ਸਾਹਿਬ ਕਹਿੰਦੇ ਹਨ ਕਿ ਜਿਹੜੇ ਲੋਕ ਇਤਿਹਾਸ ਨਹੀਂ ਜਾਣਦੇ, ਉਹ ਇਤਿਹਾਸ ਨਹੀਂ ਬਣਾ ਸਕਦੇ। ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਇੱਕ ਤੋਂ ਇੱਕ ਸਾਥੀ ਜਿਹੜਾ ਹੈਗਾ, ਉਹ ਜਿੰਨੇ ਵੀ ਮਹਾਂਪੁਰਸ਼ ਹੋਏ, ਸ਼ਾਹੂ ਜੀ ਮਹਾਰਾਜ, ਜੋਤੀਰਾਓ ਫੂਲੇ, ਦਾਦੀ ਮਾਂ ਸਾਵਿਤਰੀ ਬਾਈ ਫੂਲੇ, ਔਰ ਇੱਥੇ ਬੱਸ ਨਹੀਂ ਹੋ ਜਾਂਦੀ ਕਿ ਉਹ ਜਾਣਦੇ ਆ। ਉਹ ਜਿਹੜਾ ਸਕੂਲ ਬਣ ਰਿਹਾ ਹੈਗਾ ਡੱਲੇਵਾਲ ਵਿਖੇ, ਉੱਥੇ ਸਾਰੇ ਮਹਾਂਪੁਰਸ਼ਾਂ ਦੇ ਪ੍ਰੋਗਰਾਮ ਵੀ ਕਰਾਏ ਜਾਂਦੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ। ਜਿਹੜੇ ਲੋਕ ਇਤਿਹਾਸ ਨਹੀਂ ਜਾਣਦੇ, ਉਹ ਇਤਿਹਾਸ ਨਹੀਂ ਬਣਾ ਸਕਦੇ। ਜੇਕਰ ਬਾਬਾ ਸਾਹਿਬ ਕਹਿੰਦੇ ਲੜਨਾ ਨਾ, ਤਾਂ ਪੜ੍ਹਨਾ ਬਹੁਤ ਜ਼ਰੂਰੀ ਆ। ਪਰ ਦੁੱਖ ਦੀ ਗੱਲ ਹੈਗੀ ਆ ਕਿ ਜਿਸ ਮਹਾਂਪੁਰਸ਼ ਨੇ ਚਾਰ ਬੱਚੇ ਗਵਾ ਲਏ, ਜਿਸ ਮਹਾਂਪੁਰਸ਼ ਨੇ ਪੂਰਾ ਪਰਿਵਾਰ ਹੀ ਵਾਰ ਦਿੱਤਾ, ਤਾਂ ਉਸ ਮਹਾਂਪੁਰਸ਼ ਨੂੰ ਅੱਜ ਪੜ੍ਹਨ ਦਾ ਲੋਕਾਂ ਕੋਲ ਸਮਾਂ ਨਹੀਂ ਹੈਗਾ। ਇਹ ਮੈਂ ਬੜੇ ਦੁੱਖ ਦੇ ਨਾਲ ਗੱਲ ਕਹਿਣਾ ਹੈਗਾ। ਔਰ ਜਿਹੜਾ ਤੁਹਾਡਾ ਕਦਮ ਆ ਜੀ, ਇਹ ਬਹੁਤ ਵਧੀਆ, ਸ਼ਲਾਘਾਯੋਗ ਹੈਗਾ। ਔਰ ਅਗਲਾ ਮੇਰਾ ਇਹ ਸਵਾਲ ਹੈਗਾ ਜੀ, ਕਿਹਨਾਂ ਕਿਹਨਾਂ ਪਹਿਲੂਆਂ ਤੇ ਸਮਾਜ ਨੂੰ ਧਿਆਨ ਦੇਣਾ ਚਾਹੀਦਾ? ਕਿਹਨਾਂ ਕਿਹਨਾਂ ਪਹਿਲੂਆਂ ਤੇ ਸਮਾਜ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਜੀ?
ਜੀ ਜੀ, ਬਲਵਿੰਦਰ ਜੀ, ਮੈਂ ਡਾਕਟਰ ਸਾਹਿਬ ਦੀ ਗੱਲ ਦੇ ਵਿੱਚ ਹੋਰ ਐਡ ਕਰਦਾ ਕਿ ਜੇ ਤੁਸੀਂ ਇਹ ਸਵਾਲ ਪੁੱਛੋ ਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਜਿਹੜਾ ਮੇਨ ਮਕਸਦ ਕੀ ਹੈ, ਜਿਹੜੀ ਸੰਸਥਾ ਬਣੀ ਹੈ ਪਿਛਲੇ 14-15 ਸਾਲਾਂ ਤੋਂ ਜਿਹੜੀ ਸਮਾਜ ਦੇ ਅੰਦਰ ਕੰਮ ਕਰ ਰਹੀ ਹੈ, ਇਹਦਾ ਮੇਨ ਮਕਸਦ, ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਮਕਸਦ ਹੈ ਕਿ ਅਸੀਂ ਆਪਣੇ ਸਮਾਜ ਦਾ ਭਵਿੱਖ, ਉਸ ਤਰੀਕੇ ਦਾ ਭਵਿੱਖ ਤਿਆਰ ਕਰਨਾ ਜਿਸ ਤਰੀਕੇ ਦਾ ਭਵਿੱਖ ਜਾਂ ਜਿਸ ਤਰੀਕੇ ਦਾ ਸਮਾਜ ਸਾਡੇ ਮਹਾਂਪੁਰਸ਼ਾਂ ਨੇ ਸਾਡੇ ਵਾਸਤੇ, ਜਿਸ ਦਾ ਸੁਪਨਾ ਉਹਨਾਂ ਨੇ ਸਿਰਜਿਆ।
ਬਿਲਕੁਲ।
ਕਿ ਸਾਡਾ ਸਮਾਜ ਕਿਹੋ ਜਿਹਾ ਹੋਵੇ, ਸਾਡੇ ਸਮਾਜ ਦੀ ਸੋਚ ਕਿਹੋ ਜਿਹੀ ਹੋਵੇ, ਸਾਡੇ ਸਮਾਜ ਦੇ ਨੌਜਵਾਨਾਂ ਦੀ ਜੀਵਨ ਸ਼ੈਲੀ ਕਿਸ ਤਰ੍ਹਾਂ ਦੀ ਹੋਵੇ, ਸਾਡੇ ਸਮਾਜ ਦੀਆਂ ਮਹਿਲਾਵਾਂ ਦਾ ਜੀਵਨ ਜੀਣ ਦਾ ਤਰੀਕਾ ਤੇ ਸਲੀਕਾ ਕਿਸ ਤਰ੍ਹਾਂ ਦਾ ਹੋਵੇ, ਸਾਡੇ ਸਮਾਜ ਦੇ ਨੌਜਵਾਨ, ਸਾਡੇ ਸਮਾਜ ਦੇ ਵਿਅਕਤੀ ਤੇ ਸਾਡੇ ਸਮਾਜ ਦੇ ਬਜ਼ੁਰਗ, ਉਹਨਾਂ ਦੀ ਜੀਵਨ ਸ਼ੈਲੀ ਕਿਹੋ ਜਿਹੇ ਤਰੀਕੇ ਦੀ ਹੋਵੇ, ਇਹ ਸਾਰੇ ਦਾ ਸਾਰਾ ਰੋਡ ਮੈਪ ਜਿਹੜਾ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਆਪਣੀ ਫਿਲਾਸਫੀ ਦੇ ਵਿੱਚ ਦਿੱਤਾ ਹੋਇਆ, ਸਾਡੇ ਕੋਲ ਆਲਰੇਡੀ ਉਹਨਾਂ ਦੀ ਫਿਲਾਸਫੀ ਉਹਨਾਂ ਦੀਆਂ ਲਿਖਤਾਂ ਦੇ ਰੂਪ ਦੇ ਵਿੱਚ ਸਾਡੇ ਕੋਲ ਮੌਜੂਦ ਹੈ। ਤੇ ਜਿਹੋ ਜਿਹਾ ਸੁਪਨਾ ਸਾਡੇ ਮਹਾਂਪੁਰਸ਼ਾਂ ਨੇ ਲਿਆ ਹੋਇਆ ਸਮਾਜ ਵਾਸਤੇ, ਪ੍ਰਬੁੱਧ ਭਾਰਤ ਫਾਊਂਡੇਸ਼ਨ ਨੇ ਇਹ ਇੱਕ ਤਰੀਕੇ ਦੀ ਆਪਣੀ ਜ਼ਿੰਮੇਵਾਰੀ ਚੱਕੀ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਉਹੋ ਜਿਹੇ ਫਲਸਫੇ ਦੇ ਨਾਲ ਤਿਆਰ ਕਰੀਏ ਤੇ ਸਮਾਜ ਦੇ ਅੰਦਰ ਜਿਹੜੀਆਂ ਜਿਹੜੀਆਂ ਕਮੀਆਂ ਅੱਜ ਸਾਨੂੰ ਦਿਖਾਈ ਦੇ ਰਹੀਆਂ, ਜਿਹੜੇ ਜਿਹੜੇ ਪਹਿਲੂ ਸਾਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਇਸ ਚੀਜ਼ ਦੀ ਘਾਟ ਹੈ, ਅੱਜ ਸਮਾਜ ਦੇ ਵਿੱਚ ਸਾਨੂੰ ਸਿੱਖਿਆ ਦੀ ਘਾਟ ਨਜ਼ਰ ਆਉਂਦੀ ਹੈ, ਅੱਜ ਸਾਡੇ ਸਮਾਜ ਦੇ ਵਿੱਚ ਗਰੀਬੀ ਹੈ, ਅੱਜ ਸਾਡੇ ਸਮਾਜ ਦੇ ਅੰਦਰ ਬੇਰੁਜ਼ਗਾਰੀ ਹੈ, ਅੱਜ ਸਾਡੇ ਸਮਾਜ ਦੇ ਅੰਦਰ ਬੇਇਤਫਾਕੀ ਹੈ, ਅੱਜ ਸਾਡੇ ਸਮਾਜ ਦੇ ਅੰਦਰ ਵੰਡੀਆਂ ਪਈਆਂ ਹੋਈਆਂ ਨੇ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ, ਅੱਜ ਤੋਂ ਜੇ 20 ਸਾਲ ਬਾਅਦ ਜੇਕਰ ਅਸੀਂ ਬੈਠ ਕੇ ਇਹਨਾਂ ਤੇ ਡਿਸਕਸ ਕਰੀਏ ਤਾਂ ਇਹ ਕਮੀਆਂ ਸਾਨੂੰ ਅੱਜ ਦੇ ਮੁਕਾਬਲੇ 20 ਸਾਲਾਂ ਬਾਅਦ ਘਟ ਜਾਣ, ਜਾਂ ਅੱਜ ਜਿੰਨਾ ਸਾਡੇ ਸਮਾਜ ਦਾ ਜਿਹੜਾ ਲੈਵਲ ਆਫ ਵਿਜ਼ਡਮ ਹੈ, ਜਿਹੜਾ ਸਿਆਣਪ ਦਾ ਪੱਧਰ ਹੈ ਸਮਾਜ ਦਾ, ਅੱਜ ਤੋਂ 20 ਸਾਲ ਬਾਅਦ ਜਾਂ 25 ਸਾਲ ਬਾਅਦ ਉਹ ਇਹੋ ਜਿਹਾ ਨਾ ਹੋ ਕੇ ਇਹਦੇ ਨਾਲੋਂ ਬਿਹਤਰ ਹੋ। ਆਹੋ, ਜਿਹੜੀਆਂ ਜਿਹੜੀਆਂ ਕਮੀਆਂ ਅੱਜ ਸਾਡੇ ਵਿੱਚ ਪਾਈਆਂ ਜਾ ਰਹੀਆਂ, ਭਵਿੱਖ ਦੇ ਵਿੱਚ ਇਹ ਕਮੀਆਂ ਭਵਿੱਖ ਦੀਆਂ ਸਾਡੀਆਂ ਜਿਹੜੀਆਂ ਨਸਲਾਂ ਹੈਗੀਆਂ ਉਹਨਾਂ ਨੂੰ ਇਹ ਕਮੀਆਂ ਉਹਨਾਂ ਦੇ ਵਿੱਚ ਨਾ ਹੋਣ। ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈ ਜੀ।
Thank you ਜੀ। ਸੋ ਸਤਿਕਾਰਯੋਗ ਸਾਥੀਓ, ਆਮ ਹੀ ਅਸੀਂ ਕਈ ਵੇਲੇ ਨਾ ਫੇਸਬੁੱਕਾਂ ਤੇ ਇੱਕ ਗੱਲ ਚੱਲਦੀ ਹੁੰਦੀ ਹੈ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਬਾਬਾ ਸਾਹਿਬ ਨੂੰ ਪੜ੍ਹਾਇਆ ਜਾਵੇ। ਔਰ ਸੋਚਣ ਵਾਲੀ ਇਹ ਗੱਲ ਹੈਗੀ ਕਿ ਜੇਕਰ ਸਰਕਾਰਾਂ ਨਹੀਂ ਚਾਹੁੰਦੀਆਂ ਹੈਗੀਆਂ, ਇੱਕ ਉਹ ਮਹਾਨ ਮਹਾਂਪੁਰਸ਼ ਡਾਕਟਰ ਭੀਮ ਰਾਓ ਅੰਬੇਡਕਰ ਜੀ ਹੋਏ ਹਨ ਕਿ ਜਿਨ੍ਹਾਂ ਨੇ ਸਦੀਆਂ ਦੀ ਗੁਲਾਮੀ ਜਿਹੜੀ ਆਪਣੀ ਜ਼ਿੰਦਗੀ ਵਿੱਚ ਸਾਡੀ ਉਤਾਰ ਕੇ ਰੱਖ ਦਿੱਤੀ ਆ। ਅਸੀਂ ਪੜ੍ਹ ਲਿਖ ਗਏ, ਅਸੀਂ ਠੀਕ ਠਾਕ ਹੋ ਗਏ, ਅਸੀਂ ਕੋਠੀਆਂ, ਕਾਰਾਂ, ਪਲਾਟਾਂ ਦੇ ਮਾਲਕ ਬਣ ਗਏ। ਸੋਚਣ ਵਾਲੀ ਗੱਲ ਹੈ, ਸਾਨੂੰ ਰੋਕਿਆ ਕਿਹਨੇ ਆ? ਅੱਜ ਅਸੀਂ ਆਜ਼ਾਦ ਆ। ਇੱਕ ਉਹ ਸਮਾਂ ਸੀਗਾ ਜਦੋਂ ਮਨੂ ਸਮ੍ਰਿਤੀ ਲਾਗੂ ਸੀਗੀ, ਵੀ ਸਾਨੂੰ ਰੋਕਿਆ ਕਿਹਨੇ ਆ? ਪੜ੍ਹਨਾ ਤਾਂ ਅਸੀਂ ਆ ਨਾ ਆਪਣੇ ਪੁਰਖਿਆਂ ਨੂੰ। ਜਿਵੇਂ ਕਿ ਸਤਿਗੁਰੂ ਕਬੀਰ ਜੀ ਕਹਿੰਦੇ ਹਨ ਕਿ ਸਾਚੀ ਆਖੀ ਗਿਆਨ ਦੀ ਸਮਝ ਲਿਓ ਮਨ ਮਾਹੇ, ਬਿਨ ਸਾਖੀ ਸੰਸਾਰ ਦਾ ਝਗੜਾ ਛੂਟ ਨਹੀਂ। ਦੇਖੋ, ਸਾਚੀ ਸਾਖੀ ਦੀ ਗੱਲ ਕਰਦੇ ਆ, ਮੈਂ ਇਤਿਹਾਸ ਦੀ ਨਹੀਂ ਉਹ ਗੱਲ ਕਰਦੇ ਨੇ। ਬਾਬਾ ਸਾਹਿਬ ਕਹਿੰਦੇ ਆ ਕਿ ਜੋ ਤੁਹਾਨੂੰ ਦਿਖਾਇਆ ਗਿਆ, ਜੋ ਤੁਹਾਡੇ ਤੋਂ ਲੁਕਾਇਆ ਗਿਆ, ਉਹ ਇਤਿਹਾਸ ਨਹੀਂ। ਜਿਹੜਾ ਤੁਹਾਡੇ ਤੋਂ ਛੁਪਾਇਆ ਗਿਆ ਹੈਗਾ ਨਾ, ਉਹ ਇਤਿਹਾਸ ਆ। ਹੁਣ ਪੜ੍ਹਨ ਦੀ ਸਾਨੂੰ ਜ਼ਰੂਰਤ ਹੈਗੀ ਆ। ਸੋ ਮੈਂ ਇਹ ਬੇਨਤੀ ਕਰੂੰਗਾ ਪਰਿਵਰਤਨ ਟੀਮ ਇਟਲੀ ਵੱਲੋਂ ਕਿ ਡੱਲੇਵਾਲ ਵਿਖੇ ਜਿਹੜੇ ਸਾਡੇ ਸਾਥੀ ਇਹ ਐਡਾ ਬੜਾ ਉੱਦਮ ਉਪਰਾਲਾ ਕਰ ਰਹੇ ਹਨ, ਉੱਥੇ ਜਾ ਕੇ ਭਰਾਵੋ ਇੱਕ ਵਾਰ ਜ਼ਰੂਰ ਦੇਖੋ। ਜਿਹੜੇ ਸਾਡੇ ਸਾਥੀ ਸੁਣ ਰਹੇ ਆ, ਕਿਉਂਕਿ ਬਾਬਾ ਸਾਹਿਬ ਜੀ ਦਾ ਕਾਰਜ ਇਕੱਲਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਉੱਪਰ ਹੀ ਨਹੀਂ ਹੈਗਾ। ਇਹ ਤਾਂ ਸਾਥੀ ਤਨੋਂ ਮਨੋਂ ਧਨੋਂ ਲੱਗੇ ਹੋਏ ਹਨ। ਇਹ ਜਿਹੜੀ ਫਾਊਂਡੇਸ਼ਨ ਹੈਗੀ ਆ, ਤਨੋਂ ਮਨੋਂ ਧਨੋਂ ਸਮਾਂ ਕੱਢਦੀ ਹੈਗੀ ਆ ਔਰ ਪੂਰਾ ਕੰਮ ਕਰਦੀ ਹੈਗੀ ਆ।
ਔਰ ਸਾਡਾ ਸਾਰਿਆਂ ਦਾ ਫਰਜ਼ ਹੈਗਾ, ਜਿੱਥੇ ਵੀ ਬਾਬਾ ਸਾਹਿਬ ਦੇ ਨਾਂ ਤੇ ਕੁਝ ਵੀ ਹੁੰਦਾ, ਉੱਥੇ ਸਾਡੇ ਸਮਾਜ ਦਾ ਫਰਜ਼ ਹੈਗਾ ਕਿ ਉੱਥੇ ਹਿੱਸਾ ਪਾਵੇ। ਜੇਕਰ ਉਹਦੇ ਕੋਲ ਪੈਸਾ ਨਹੀਂ ਹੈਗਾ, ਉੱਥੇ ਚਾਰ ਦਿਹਾੜੀਆਂ ਭਰਾਵੋ ਲਗਾ ਸਕਦੇ ਮਿਸਤਰੀਆਂ ਨਾਲ। ਫਾਊਂਡੇਸ਼ਨ ਤੁਹਾਨੂੰ ਕੋਈ ਨਾ ਕੋਈ ਕੰਮ ਦੇ ਸਕਦੀ ਆ। ਜਿਹੜਾ ਤਨੋਂ ਕਰ ਸਕਦਾ, ਉਹ ਤਨ ਨਾਲ ਕਰੇ। ਜਿਹੜਾ ਮਨੋਂ ਕੋਈ ਉੱਥੇ ਤੁਸੀਂ ਡਾਇਰੈਕਸ਼ਨ ਵੀ ਦੇ ਸਕਦੇ ਆ, ਕੋਈ ਸਲਾਹ ਮਸ਼ਵਰਾ ਵੀ ਦੇ ਸਕਦੇ ਆ। ਜਿਹੜਾ ਧਨ ਨਾਲ ਦੇ ਸਕਦਾ ਹੈਗਾ ਆਪਣਾ ਸਹਿਯੋਗ, ਉਹ ਆਪਣਾ ਧਨ ਨਾਲ ਵੀ ਦੇਵੇ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿੰਨੇ ਪੰਜਾਬ ਦੇ ਸਾਥੀ ਆ, ਜਿੰਨੇ ਵੀ ਸਾਨੂੰ ਸਾਥੀ ਜਿਹੜੇ ਸੁਣ ਰਹੇ ਆ ਇਸ ਵੇਲੇ, ਵੀਰ, ਭੈਣ, ਬੱਚੇ, ਉਹਨਾਂ ਨੂੰ ਇੱਕ ਵਾਰ ਡੱਲੇਵਾਲ ਵਿਖੇ ਜ਼ਰੂਰ ਇਹ ਜਿਹੜਾ ਸਕੂਲ ਦੇਖਣਾ ਚਾਹੀਦਾ ਕਿ ਕਿਸ ਤਰ੍ਹਾਂ ਬਣ ਰਿਹਾ ਹੈਗਾ। ਸਾਨੂੰ ਯੋਗਦਾਨ ਪਾਉਣਾ। ਬਾਬਾ ਸਾਹਿਬ ਨੇ ਕਿਹਾ ਸੀ ਕਿ ਆਪਣੀ ਕਮਾਈ ਚੋਂ ਪੰਜਵਾਂ ਹਿੱਸਾ। ਸੋਚਣ ਵਾਲੀ ਗੱਲ ਹੈ ਕਿ ਆਪਣੀ ਕਮਾਈ ਚੋਂ ਪੰਜਵਾਂ ਹਿੱਸਾ ਅਸੀਂ ਪਾਇਆ ਕਿੱਥੇ ਹੈਗਾ, ਕਿ ਉਸ ਮਹਾਂਪੁਰਸ਼ ਦੇ ਲਈ ਜਾਂ ਕਿਸੇ ਹੋਰ ਬਾਬੇ ਦੇ ਲਈ। ਇਹ ਸਾਨੂੰ ਆਪਣੇ ਅੰਦਰੋਂ ਹੀ ਪੁੱਛ ਲੈਣਾ ਚਾਹੀਦਾ ਹੈਗਾ। ਸੋ ਡਾਕਟਰ ਸਾਹਿਬ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਤੁਸੀਂ ਆਪਣੀ ਸ਼ੁਰੂਆਤੀ ਗੱਲ ਦੇ ਵਿੱਚ ਕਿ ਆਪਣੀ ਗੱਲ ਬਾਬਾ ਸਾਹਿਬ ਨੂੰ ਕੋਟ ਕਰਕੇ ਤੁਸੀਂ ਕਿਹਾ ਸੀਗਾ ਕਿ ਤੁਹਾਡੇ ਇਟਾਲੀਅਨ ਫਿਲਾਸਫਰ ਦੀ ਹੀ ਉਹ ਗੱਲ ਸੀਗੀ, ਮੈਜ਼ਨੀ ਦੀ ਗੱਲ ਸੀਗੀ ਕਿ ਮੈਜ਼ਨੀ ਨੇ ਕਿਹਾ ਸੀਗਾ ਕਿ ਚੰਗੇ ਵਿਚਾਰ ਕਦੇ ਨਹੀਂ ਮਰਦੇ। ਪਰ ਬਾਬਾ ਸਾਹਿਬ ਨੇ ਮੈਜ਼ਨੀ ਦੀ ਇਸ ਗੱਲ ਨੂੰ ਕੱਟਦੇ ਹੋਏ ਕਿਹਾ ਸੀਗਾ ਕਿ ਇਹ ਗੱਲ ਗਲਤ ਹੈ।
ਬਿਲਕੁਲ।
ਚੰਗੇ ਵਿਚਾਰ ਵੀ ਖਤਮ ਹੋ ਜਾਂਦੇ ਆ ਜੇਕਰ ਸਮਾਂ ਰਹਿੰਦਿਆਂ ਉਹਨਾਂ ਦਾ ਪ੍ਰਚਾਰ ਤੇ ਪ੍ਰਸਾਰ ਜਿਹੜਾ ਉਹ ਵੱਡੀ ਮਾਤਰਾ ਦੇ ਵਿੱਚ ਨਾ ਕੀਤਾ ਜਾਵੇ।
ਬਿਲਕੁਲ।
ਇਸ ਕਰਕੇ ਸਾਡਾ ਇਤਿਹਾਸ ਜਿਹੜਾ ਆ ਉਹ ਤਾਂ ਪਹਿਲਾਂ ਹੀ ਖੁਰਦ-ਬੁਰਦ ਕੀਤਾ ਹੋਇਆ। ਸਾਡੇ ਇਤਿਹਾਸ ਨੂੰ ਤਾਂ ਸਹੀ ਇਤਿਹਾਸ ਜਿਹੜਾ ਉਹ ਸਮਾਜ ਦੇ ਲੋਕਾਂ ਤੱਕ ਨਾ ਪਹੁੰਚ ਸਕੇ, ਇਹ ਜਿਹੜੀ ਮਨੂਵਾਦੀ ਵਿਵਸਥਾ ਹੈ ਇਹਨੇ ਇਹਦੇ ਉਪਰਾਲੇ ਸਦੀਆਂ ਤੋਂ ਕੀਤੇ ਹੋਏ ਆ। ਪਰ ਸਾਡੇ ਮਹਾਂਪੁਰਸ਼ਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਆਪਣੀ ਅਣਥੱਕ ਮਿਹਨਤ ਸਦਕਾ ਆਪਣੇ ਜੀਵਨ ਭਰ ਦੇ ਸੰਘਰਸ਼ਾਂ ਦੇ ਬਦੌਲਤ ਸਾਨੂੰ ਸਾਡਾ ਸਹੀ ਇਤਿਹਾਸ ਜਿਹੜਾ ਆ ਉਹ ਸਾਡੇ ਸਾਹਮਣੇ ਲਿਆ ਕੇ ਉਹਨਾਂ ਨੇ ਰੱਖਿਆ। ਹੁਣ ਬਾਬਾ ਸਾਹਿਬ ਦੇ ਜਿਹੜੇ ਵੋਲਿਊਮਸ ਹੈ, ਬਾਬਾ ਸਾਹਿਬ ਦੀ ਜਿਹੜੀ ਆਈਡੀਓਲੋਜੀ ਹੈ ਜਾਂ ਸਾਡੇ ਹੋਰ ਮਹਾਂਪੁਰਸ਼ਾਂ ਦੀ ਜਿਹੜੀ ਫਿਲਾਸਫੀ ਹੈ, ਉਹ ਸਾਰੀ ਦੀ ਸਾਰੀ ਅੱਜਕੱਲ੍ਹ ਸਾਡੇ ਕੋਲ ਕਿਤਾਬਾਂ ਦੇ ਰੂਪ ਦੇ ਵਿੱਚ ਮੌਜੂਦ ਹੈ, ਗ੍ਰੰਥਾਂ ਦੇ ਰੂਪ ਦੇ ਵਿੱਚ ਮੌਜੂਦ ਹੈ। ਪਰ ਸਵਾਲ ਇਹ ਹੈ ਕਿ ਮਸਲਾ ਇਹ ਬਣ ਗਿਆ ਕਿ ਸਮਾਜ ਦੇ ਅੰਦਰ ਉਹ ਵਿਚਾਰਧਾਰਾ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਸਮਾਜ ਦੇ ਕੋਲ ਕੋਈ ਵੱਡਾ ਪ੍ਰੋਗਰਾਮ ਨਹੀਂ ਸੀਗਾ। ਤੋ ਇਸ ਪ੍ਰੋਗਰਾਮ ਦੀ ਅਣਹੋਂਦ ਕਰਕੇ, ਇਹਦੀ ਘਾਟ ਕਰਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਅੱਜ ਦੀ ਸਾਡੇ ਉਮਰ ਦੇ ਜਿਹੜੇ ਲੋਕ ਸੀਗੇ, ਜਾਂ ਸਾਡੇ ਤੋਂ ਪਹਿਲਾਂ ਦੇ ਜਿਹੜੇ ਲੋਕ ਸੀਗੇ, ਅਸੀਂ ਜਦੋਂ ਦੇਖਦੇ ਹਾਂ ਉਹਨਾਂ ਦੇ ਵਿੱਚ ਵਿਚਰ ਕੇ, ਤਾਂ ਸਾਨੂੰ ਉਹ ਆਈਡੀਓਲੋਜੀ ਜਾਂ ਉਹ ਫਿਲਾਸਫੀ ਜਾਂ ਉਹ ਜੀਵਨ ਦੀ ਜਾਂਚ ਜਿਹੜੀ ਆ ਸਾਡੇ ਸਮਾਜ ਦੇ ਲੋਕਾਂ ਦੇ ਵਿੱਚ ਉਹ ਨਜ਼ਰ ਨਹੀਂ ਆਉਂਦੀ। ਤਾਂ ਇਹਦਾ ਜਿਹੜਾ ਅਸੀਂ ਇਹੀ ਸਿੱਟਾ ਕੱਢਿਆ ਕਿ ਇਹਦੀ ਘਾਟ ਇਸ ਕਰਕੇ ਹੋਈ ਹੈ ਕਿਉਂਕਿ ਇਹ ਜਿਹੜੀਆਂ ਕਿਤਾਬਾਂ ਸੀਗੀਆਂ, ਇਹ ਸ਼ੈਲਫਾਂ ਤੱਕ ਹੀ ਸੀਮਤ ਰਹੀਆਂ, ਜਦ ਕਿ ਇਹਨਾਂ ਦਾ ਪਰਪਸ ਇਹ ਸੀਗਾ ਕਿ ਉਹਨਾਂ ਕਿਤਾਬਾਂ ਦੇ ਲਿਖੇ ਹੋਏ ਅੱਖਰ ਸਾਡੇ ਦਿਮਾਗ ਦੇ ਵਿੱਚ ਜਿਹੜੀ ਸਾਡੀ ਚੇਤਨਾ ਆ, ਉਹਦਾ ਹਿੱਸਾ ਬਣਨ। ਜਦ ਤੱਕ ਉਹ ਕਿਤਾਬਾਂ ਪੜ੍ਹੀਆਂ ਨਹੀਂ ਜਾਣਗੀਆਂ, ਜਦ ਤੱਕ ਉਹਨਾਂ ਕਿਤਾਬਾਂ ਦੇ ਉੱਤੇ ਗੋਸ਼ਟੀਆਂ ਨਹੀਂ ਹੋਣਗੀਆਂ, ਜਦ ਤੱਕ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਨਹੀਂ ਹੋਏਗਾ, ਜਦ ਤੱਕ ਉਹਨਾਂ ਕਿਤਾਬਾਂ ਦੇ ਪ੍ਰਭਾਵ ਤੋਂ ਬਾਅਦ ਅਸੀਂ ਜਿਹੋ ਜਿਹਾ ਸਮਾਜ ਅਸੀਂ ਬਣਾਉਣਾ ਚਾਹੁੰਦੇ ਹਾਂ, ਉਹੋ ਜਿਹੇ ਉਪਰਾਲੇ ਅਸੀਂ ਨਹੀਂ ਸ਼ੁਰੂ ਕਰਾਂਗੇ, ਤਾਂ ਸਾਡੇ ਸਮਾਜ ਦੀ ਜਿਹੜੀ ਹਾਲਤ ਹੈ, ਉਹਦੇ ਵਿੱਚ ਕੋਈ ਜਿਹੜਾ ਚਿਰਸਥਾਈ ਬਦਲਾਅ ਹੈ, ਉਹ ਸਾਨੂੰ ਫਿਰ ਲਿਆਉਣਾ ਮੁਸ਼ਕਲ ਹੋ। ਤੋ ਇਸ ਕਰਕੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਂਪੁਰਸ਼ਾਂ ਦੀ ਜਿਹੜੀ ਫਿਲਾਸਫੀ ਆ, ਸਪੈਸ਼ਲੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫਿਲਾਸਫੀ, ਸੰਵਿਧਾਨ ਦੀ ਫਿਲਾਸਫੀ ਤੇ ਡੈਮੋਕ੍ਰੇਸੀ ਦੀ ਫਿਲਾਸਫੀ ਜਿਹੜੀ ਹੈ, ਇਹਦਾ ਪ੍ਰਚਾਰ ਤੇ ਪ੍ਰਸਾਰ ਸਾਡੀ ਯੰਗ ਜਨਰੇਸ਼ਨ ਦੇ ਵਿੱਚ ਵੱਡੇ ਪੱਧਰ ਤੇ ਕਰਨ ਦੀ ਜਿਹੜੀ ਉਹ ਅਸੀਂ ਕੰਮ ਜਿਹੜਾ ਇਹ ਸ਼ੁਰੂ ਕੀਤਾ ਹੋਇਆ ਔਰ ਇਹਦੇ ਵਿੱਚ ਸਾਨੂੰ ਕਾਮਯਾਬੀ ਵੀ ਮਿਲਦੀ ਦਿਖ ਰਹੀ ਹੈ। 15ਵਾਂ ਕੰਪੀਟੀਸ਼ਨ ਹੁਣ ਆਪਾਂ ਇਸ ਵਾਰੀ ਕਰਵਾ ਰਹੇ ਹਾਂ ਔਰ ਜਿਹੜਾ ਸਾਡਾ 13ਵਾਂ ਕੰਪੀਟੀਸ਼ਨ ਸੀਗਾ, ਉਹਦੇ ਵਿੱਚ ਲਗਭਗ 54,000 ਬੱਚਾ ਜਿਹੜਾ ਸੀ, ਪੰਜਾਬ ਤੇ ਨੇਬਰਿੰਗ ਸਟੇਟਸ ਹੈ, ਉਹਨਾਂ ਦੇ ਵਿੱਚ ਬੱਚਾ ਬੈਠਾ ਸੀ ਔਰ ਨੌਜਵਾਨ ਬੱਚੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਸਾਨੂੰ ਖੁਸ਼ੀ ਵਾਲੀ ਗੱਲ ਇਹ ਲੱਗਦੀ ਹੈ ਕਿ ਇਹਨਾਂ ਦੇ ਵਿੱਚ 70% ਲੜਕੀਆਂ ਬੈਠਦੀਆਂ ਨੇ ਇਹਨਾਂ ਕੰਪੀਟੀਸ਼ਨਸ ਦੇ ਵਿੱਚ। ਲੜਕਿਆਂ ਦੀ ਸ਼ਮੂਲੀਅਤ ਘੱਟ, ਮੁੰਡਿਆਂ ਦੀ ਸ਼ਮੂਲੀਅਤ ਜਿਹੜੀ ਆ ਉਹ ਘੱਟ ਹੁੰਦੀ ਹੈ।
ਜੀ, ਜੀ।
ਅਸੀਂ ਇਹਨੂੰ ਪੋਜ਼ਿਟਿਵਲੀ ਲੈਂਦੇ ਹਾਂ ਕਿ ਜੇਕਰ ਔਰਤਾਂ ਦੇ ਅੰਦਰ, ਮਹਿਲਾਵਾਂ ਦੇ ਅੰਦਰ ਜਾਂ ਸਾਡੀਆਂ ਬੱਚੀਆਂ ਦੇ ਅੰਦਰ ਜੇਕਰ ਉਹ ਫਿਲਾਸਫੀ ਸਾਡੇ ਜਾਂਦੀ ਹੈ ਉਹਨਾਂ ਦੇ ਦਿਮਾਗਾਂ ਦੇ ਅੰਦਰ, ਤਾਂ ਇੱਕ ਔਰਤ ਨੂੰ ਐਜੂਕੇਟ ਕਰਨ ਦਾ ਮਤਲਬ ਹੈ ਕਿ ਤੁਸੀਂ ਇੱਕ ਪੂਰੇ ਪਰਿਵਾਰ ਨੂੰ ਐਜੂਕੇਟ ਕਰ ਰਹੇ ਹੋ। ਤਾਂ ਉਹਦੇ ਨਾਲ ਫਿਰ ਸਾਨੂੰ ਜਿੱਦਾਂ ਕਹਿ ਲਓ ਕਿ ਉਹਦੇ ਰਿਜ਼ਲਟ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਮਿਲਣ ਦੀ ਸੰਭਾਵਨਾ ਹੈ।
ਬਿਲਕੁਲ ਜੀ, ਬਿਲਕੁਲ। ਸੋ ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਜੀ ਨੇ ਕਿਹਾ ਸੀਗਾ ਕਿ ਜਿੰਨਾ ਚਿਰ ਕਿਸੇ ਵੀ ਅੰਦੋਲਨ ਔਰ ਸੰਘਰਸ਼ ਦੇ ਵਿੱਚ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਔਰਤ ਨਹੀਂ ਤੁਰਦੀ ਹੈਗੀ ਜਾਂ ਆਪਣੇ ਮਹਾਂਪੁਰਸ਼ਾਂ ਬਾਰੇ ਨਹੀਂ ਜਾਣਦੀ ਹੈਗੀ, ਤਾਂ ਉਹ ਜਿਹੜਾ ਅੰਦੋਲਨ ਆ, ਸੰਘਰਸ਼ ਆ, ਕਦੇ ਵੀ ਕਾਮਯਾਬ ਨਹੀਂ ਹੁੰਦਾ। ਸੋ ਇਹ ਜੋ ਉੱਦਮ ਉਪਰਾਲਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਕਰ ਰਹੀ ਆ, ਜਿਵੇਂ ਕਿ ਸਰ ਹੁਣੀ ਦੱਸਿਆ ਕਿ ਜਿਹੜੀ ਜ਼ਿਆਦਾ ਸ਼ਮੂਲੀਅਤ ਹੈਗੀ ਆ, ਉਹ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਕਰ ਰਹੀਆਂ ਹਨ, ਇੱਕ ਵਧੀਆ ਜਾਣੀ ਕਿ ਸੰਕੇਤ ਹਨ। ਸੋ ਸੁਭਾਸ਼ ਚੌਹਾਨ ਜੀ, ਸਰ ਜੀ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਇਹੀ ਆ ਵੀ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਦਲਾਅ ਚਾਹੁੰਦੇ ਹਾਂ, ਜਿੱਦਾਂ ਦੇ ਬਾਬਾ ਸਾਹਿਬ ਨੇ ਸੋਚੇ ਸੀ, ਔਰ ਸਾਡਾ ਮੇਨ ਫੋਕਸ ਐਜੂਕੇਸ਼ਨ ਤੇ ਹੈ ਔਰ ਆਪਣੇ ਜਨਰੇਸ਼ਨ ਦੇ ਵਿੱਚ ਸਾਇੰਟੀਫਿਕ ਟੈਂਪਰਾਮੈਂਟ ਭਰਨ ਦਾ ਹੈ, ਤਾਂ ਕਿ ਜਿਹੜੇ ਸਾਡੇ ਲੋਕ ਹੈ ਇੱਧਰ ਉੱਧਰ ਭਟਕਦੇ ਆ, ਅੰਧ ਵਿਸ਼ਵਾਸਾਂ ਵਿੱਚ ਆ, ਪਖੰਡਵਾਦ ਦੇ ਵਿੱਚ ਫਸੇ ਆ, ਉਹ ਨਿਕਲ ਸਕਣ। ਔਰ ਜੋ ਬਾਬਾ ਸਾਹਿਬ ਨੇ ਜਿੱਥੋਂ ਸਾਨੂੰ ਰੋਕਿਆ ਉੱਥੋਂ ਰੁਕੀਏ, ਔਰ ਜੋ ਸਾਨੂੰ ਉਹਨਾਂ ਨੇ ਰਸਤਾ ਦਿਖਾਇਆ ਵੀ ਆਹ ਤੁਹਾਡੇ ਲਈ ਸਹੀ ਰਸਤਾ ਹੈ, ਉਧਰ ਨੂੰ ਚੱਲੀਏ ਆਪਾਂ, ਇਹੀ ਲੋਕਾਂ ਤੱਕ ਸੁਨੇਹਾ ਲੈ ਕੇ ਜਾਣਾ। ਤੇ ਇੱਥੋਂ ਜੋ ਆਪਾਂ ਬਿਲਡਿੰਗ ਬਣ ਰਹੀ ਆ, ਇਹ ਅਸੀਂ ਜਨਵਰੀ 2021 ਦੇ ਵਿੱਚ ਜਗ੍ਹਾ ਲਈ ਸੀ ਤੇ ਜੇ ਕਾਫੀ ਸਪੀਡ ਦੇ ਨਾਲ ਇੱਥੇ ਕੰਮ ਚੱਲ ਰਿਹਾ ਔਰ ਆਹ 18 ਤਰੀਕ ਨੂੰ ਅਸੀਂ ਇਹ ਪਹਿਲਾ ਲੈਂਟਰ ਜਿਹੜਾ ਉਹ ਪਾ ਦੇਣਾ ਇਸ ਬਿਲਡਿੰਗ ਦਾ। ਤੇ ਅਸੀਂ ਇਸ ਤੋਂ ਬੜੀਆਂ ਆਸਾਂ ਹੈ ਕਿ ਕੁਛ ਨਾ ਕੁਛ ਇੱਥੋਂ ਸਾਨੂੰ ਰਿਜ਼ਲਟ ਜ਼ਰੂਰ ਮਿਲਣਗੇ ਔਰ ਅਸੀਂ ਸਮਾਜ ਵਾਸਤੇ ਕੁਛ ਨਾ ਕੁਛ ਰਸਤਾ ਬਾਬਾ ਸਾਹਿਬ ਨੇ ਜਿੱਦਾਂ ਦੱਸਿਆ ਬਣਾ ਕੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਰਸਤਾ ਦਿਖਾਈਏ ਵੀ ਆਹ ਸਹੀ ਰਸਤਾ ਆ। ਔਰ ਐਜੂਕੇਸ਼ਨ ਬਿਜ਼ਨਸ ਦੇ ਵਿੱਚ ਜੋ ਵੀ ਅਸੀਂ ਲੋਕਾਂ ਦੀ ਹੈਲਪ ਕਰ ਸਕਦੇ ਹਾਂ, ਉਹ ਜ਼ਰੂਰ ਉਹਨਾਂ ਨੂੰ ਕਰਾਂਗੇ। ਤੇ ਇਹ ਤਾਂ ਆਉਣ ਵਾਲਾ ਟਾਈਮ ਹੀ ਤਾਂ ਪਤਾ ਲੱਗੇ ਵੀ ਕੀ ਉਸ ਤੋਂ ਰਿਜ਼ਲਟ ਨਿਕਲਦੇ ਆ। ਬਸ ਅਸੀਂ ਪੋਜ਼ਿਟਿਵ ਰਹਿਣਾ ਹੈ, ਬਸ ਇਸੇ ਕਰਕੇ।
ਡਾਕਟਰ ਸਾਹਿਬ ਦੀ ਗੱਲ ਦੇ ਵਿੱਚ ਮੈਂ ਹੋਰ ਗੱਲ ਇੱਕ ਐਡ ਕਰਨੀ ਚਾਹੁੰਦਾ ਭਾਜੀ ਕਿ ਜਿਹੜੀ Ambedkar School of Thought Dallewal Road Goraya ਦੇ ਵਿੱਚ, ਜਿੱਥੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਹੈੱਡ ਆਫਿਸ ਹੈ, ਉੱਥੇ ਆਪਾਂ ਜਿਹੜੀ ਬਿਲਡਿੰਗ ਤਿਆਰ ਕਰ ਰਹੇ ਹਾਂ, ਉਸ ਬਿਲਡਿੰਗ ਦਾ ਨਾਮ ਆਪਾਂ ਰਾਜਗ੍ਰਹਿ ਰੱਖਿਆ। ਰਾਜਗ੍ਰਹਿ ਬਿਲਡਿੰਗ ਜਿਹੜੀ ਹੈ, ਰਾਜਗ੍ਰਹਿ ਦਾ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਬਾਬਾ ਸਾਹਿਬ ਦਾ ਜਿਹੜਾ ਘਰ ਹੈ ਬੰਬੇ ਦਾਦਰ ਦੇ ਵਿੱਚ ਜਿਹੜਾ ਸਥਿਤ ਹੈ, ਉਹਦਾ ਨਾਮ ਰਾਜਗ੍ਰਹਿ ਹੈ। ਤੇ ਬਾਬਾ ਸਾਹਿਬ ਨੇ ਆਪਣੇ ਘਰ ਦਾ ਨਾਮ ਰਾਜਗ੍ਰਹਿ ਜਿਹੜਾ ਹੈ ਉਹ ਇਸ ਕਰਕੇ ਰੱਖਿਆ ਸੀ ਕਿ ਬਾਬਾ ਸਾਹਿਬ ਦੇ ਜਿਹੜੇ ਗੁਰੂ ਹੈ ਤਥਾਗਤ ਗੌਤਮ ਬੁੱਧ, ਉਹਨਾਂ ਦਾ ਜਿਹੜਾ ਮਹਿਲ ਸੀਗਾ, ਉਹਨਾਂ ਦਾ ਜਿਹੜਾ ਘਰ ਸੀਗਾ, ਉਹਦਾ ਨਾਮ ਰਾਜਗ੍ਰਹਿ ਸੀ। ਉਹਦੇ ਤੋਂ ਹੀ ਪ੍ਰਭਾਵਿਤ ਹੋ ਕੇ ਬਾਬਾ ਸਾਹਿਬ ਨੇ ਆਪਣੇ ਘਰ ਦਾ ਨਾਮ ਹੀ ਰਾਜਗ੍ਰਹਿ ਰੱਖਿਆ ਸੀ। ਅਸੀਂ ਸਾਰੀ ਟੀਮ, ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਟੀਮ, ਅਸੀਂ ਆਪਣੇ ਪਰਿਵਾਰਾਂ ਦੇ ਨਾਲ ਬੰਬੇ ਗਏ ਸੀਗੇ ਦਾਦਰ, ਉੱਥੇ ਉਸ ਘਰ ਜਿੱਥੇ ਬਾਬਾ ਸਾਹਿਬ ਦਾ ਘਰ ਹੈ ਰਾਜਗ੍ਰਹਿ, ਉਹ ਉੱਥੇ ਅਸੀਂ ਵਿਜ਼ਿਟ ਕਰਕੇ ਆਏ। ਤੇ ਉਸ ਤੋਂ ਬਾਅਦ ਫਿਰ ਦਿਮਾਗ ਦੇ ਵਿੱਚ ਆਇਆ ਵੀ ਇਹ ਜਿਹੜੀ ਬਿਲਡਿੰਗ ਹੈ, ਆਪਾਂ ਇਹਦਾ ਹੂਬਹੂ ਰੈਪਲਾਈਕਾ ਜਿਹੜਾ ਹੈਗਾ, ਇਹਦਾ ਮਾਡਲ ਜਿਹੜਾ ਆ, ਉਹ ਆਪਾਂ ਇੱਥੇ ਬਣਾਈਏ, ਤਾਂ ਕਿ ਪੰਜਾਬ ਦੇ ਲੋਕ ਜਿਹੜੇ, ਹਰ ਕੋਈ ਬੰਦਾ ਬੰਬੇ ਨਹੀਂ ਦੇਖਣ ਜਾ ਸਕਦਾ, ਉਹੀ ਬਿਲਡਿੰਗ ਨੂੰ ਲੋਕ ਇੱਥੇ ਵੀ ਦੇਖ ਸਕਣ ਵੀ ਇਹ ਇਦਾਂ ਦਾ ਘਰ ਹੈ ਬਾਬਾ ਸਾਹਿਬ ਦਾ ਜਿਹੜਾ ਬਣਿਆ ਹੋਇਆ। ਤੇ ਇਹ ਜਿਹੜੀ ਬਿਲਡਿੰਗ ਹੈ, ਇਹਦਾ ਨਾਮ ਵੀ ਆਪਾਂ ਰਾਜਗ੍ਰਹਿ ਹੀ ਰੱਖਾਂਗੇ ਔਰ ਇਹਦਾ ਉਹ ਰਿਪਲਾਈਕਾ ਆ ਜਿਹੜੀ ਐਕਚੁਅਲ ਬਿਲਡਿੰਗ ਹੈ ਬੰਬੇ ਵਾਲੀ, ਉਹਦੇ ਵਰਗੀ ਹੂਬਹੂ ਸ਼ਕਲ ਦੀ ਇਹ ਬਿਲਡਿੰਗ ਜਿਹੜੀ ਇੱਥੇ ਬਣੇਗੀ। ਔਰ ਇਹ ਕਾਫੀ ਵੱਡਾ ਪ੍ਰੋਜੈਕਟ ਹੈਗਾ ਔਰ ਇਹਦੀ ਜਿਹੜੀ ਜਿੱਦਾਂ ਡਾਕਟਰ ਸਾਹਿਬ ਦੱਸਦੇ ਪਏ ਆ ਕਿ ਪਹਿਲਾ ਲੈਂਟਰ ਜਿਹੜਾ ਆਪਾਂ ਪਾਉਣ ਦੇ ਲਾਗੇ ਜਿਹੜਾ ਉਹ ਪਹੁੰਚ ਗਿਆ ਹੋਇਆ, ਥੋੜੇ ਦਿਨਾਂ ਦੇ ਵਿੱਚ 18-20 ਤਰੀਕ ਤੱਕ ਆਪਾਂ ਲੈਂਟਰ ਦੀ ਸ਼ੁਰੂਆਤ ਜਿਹੜੀ ਉਹ ਕਰਦੇ।
ਤੋ ਇਹਦਾ ਮਕਸਦ ਇਹ ਹੈ ਕਿ ਸਾਡਾ ਮਹਾਂਪੁਰਸ਼, ਸਾਡੇ ਮਸੀਹਾ ਜਿਸ ਜਗ੍ਹਾ ਦੇ ਉੱਤੇ ਰਹੇ, ਉਸ ਜਗ੍ਹਾ ਦੇ ਨਾਲ ਸਮਾਜ ਦਾ ਭਾਵਨਾਤਮਕ ਲਗਾਓ ਤਾਂ ਹੈਗਾ ਹੀ ਹੈਗਾ, ਤੇ ਉਹੀ ਲਗਾਓ ਜਿਹੜਾ ਇੱਥੋਂ ਦੀਆਂ ਜਿਹੜੇ ਪੰਜਾਬ ਦੇ ਲੋਕ ਹੈ ਜਾਂ ਹੋਰ ਨੇਬਰਿੰਗ ਸਾਡੀਆਂ ਸਟੇਟਸ ਹੈ, ਉਹਨਾਂ ਦੇ ਨਾਲ ਵੀ ਉਸ ਬਿਲਡਿੰਗ ਦਾ ਜਿਹੜਾ ਭਾਵਨਾਤਮਕ ਲਗਾਓ ਹੈ ਜਿਹੜਾ ਉਹ ਬਣੇ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਸ ਬਿਲਡਿੰਗ ਨੂੰ, ਰਾਜਗ੍ਰਹਿ ਦਾ ਜਿਹੜਾ ਰਿਪਲਾਈਕਾ ਹੈ, ਇੱਥੇ ਬਣਾਉਣ ਦੀ ਵਿਉਂਤ ਜਿਹੜੀ ਆ ਉਹ ਬਣਾਈ, ਔਰ ਇਹ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੋਇਆ ਔਰ ਬਹੁਤ ਸਾਰੇ ਸਾਥੀਆਂ ਦਾ ਇਹਦੇ ਵਿੱਚ ਸਹਿਯੋਗ ਹੈ ਤੇ ਸਾਡੇ NRI ਭਰਾਵਾਂ ਦਾ ਵੀ ਬਹੁਤ ਸਹਿਯੋਗ ਹੈਗਾ। ਇਹ ਵੱਡਾ ਉਪਰਾਲਾ ਹੈ ਤੇ ਇਹਦੇ ਵਿੱਚ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਇਹ ਕੰਮ ਜਿਹੜਾ ਉਹ ਮੁਕੰਮਲ ਹੋਣਾ ਵੀ ਨਹੀਂ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਪਰਿਵਰਤਨ ਟੀਮ ਇਟਲੀ ਵਾਸਤੇ ਸਮਾਂ ਕੱਢਿਆ। ਸੋ ਮੈਂ ਆਪਣੇ ਸੁਣਨ ਵਾਲੇ ਸਰੋਤਿਆਂ ਨੂੰ ਇਹ ਬੇਨਤੀ ਕਰਦਾ, ਫੇਰ ਦੁਬਾਰਾ ਬੇਨਤੀ ਕਰਦਾ ਹੈਗਾ ਕਿ ਭਰਾਵੋ, ਜ਼ਰੂਰੀ ਨਹੀਂ ਹੈਗਾ ਤੁਸੀਂ ਲੱਖ ਦੇਣਾ ਹੈਗਾ। ਆਪਣੇ ਸਾਰਿਆਂ ਦੇ ਉੱਪਰ ਸਾਰੇ ਮਹਾਂਪੁਰਸ਼ਾਂ ਦਾ ਜਿਹੜਾ ਬਹੁਤ ਵੱਡਾ ਇੱਕ ਕਰਜ਼ ਹੈਗਾ। ਇਹ ਸਾਡਾ ਜੀਵਨ ਉੱਦੇ ਨਹੀਂ ਬਦਲ ਗਿਆ ਹੈਗਾ। ਬਾਬਾ ਸਾਹਿਬ ਕਹਿੰਦੇ ਹਨ ਕਿ ਮੈਂ ਉੱਥੇ ਦੀਵਾ ਜਗਾ ਚੱਲਿਆ ਜਿੱਥੇ ਅੱਜ ਤੱਕ ਕਿਸੇ ਨੇ ਜਗਾਇਆ ਨਹੀਂ ਹੈਗਾ, ਕਿਉਂਕਿ ਗੁਲਾਮੀ ਏਦਾਂ ਦੀ ਉਹਨਾਂ ਨੇ ਸਾਡੇ ਮੋਢਿਆਂ ਤੇ ਪਾ ਦਿੱਤੀ ਸੀ। ਸੋ ਜ਼ਰੂਰੀ ਨਹੀਂ ਹੈਗਾ ਕੋਈ 5000, 10,000, 2000, ਜਿੰਨੇ ਜੋਗਾ ਵੀ ਹੈਗਾ, ਇਸ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਜਿਹੜੀ ਆ, ਜਿਹੜਾ ਕੰਮ ਚੱਲ ਰਿਹਾ ਹੈਗਾ, ਉਹਦੇ ਵਿੱਚ ਜ਼ਰੂਰ ਯੋਗਦਾਨ ਭਰਾਵੋ ਪਾਓ ਔਰ ਅਸੀਂ ਵੀ ਪਾਵਾਂਗੇ। ਸੋ ਇਹਦੇ ਨਾਲ ਸਾਨੂੰ ਮਾਣ ਮਹਿਸੂਸ ਹੋਏਗਾ ਕਿ ਅਸੀਂ ਆਪਣੇ ਪੁਰਖਿਆਂ ਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਔਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਰਜਿੰਦਰ ਜੀ, ਅਗਲੀ ਵਾਰ ਫੇਰ ਕਿਸੇ ਮੁੱਦੇ ਤੇ ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ ਜੀ। ਔਰ ਸੁਭਾਸ਼ ਜੀ, ਤੁਹਾਡਾ ਬਹੁਤ ਬਹੁਤ thank you. ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ ਜੀ।
ਜੈ।